ਆਵੋ ਉਦਾਂ ਦੇ ਤੁਸੀਂ ਜ਼ੀਰੋ ਆਰ ਚ ਸਾਨੂੰ ਟਾਈਮ ਨਹੀਂ ਦਿੰਦੇ ਹੱਥ ਖੜਾ ਕਰੀਦਾ ਮੈਂ ਕਿਹਾ ਪਹਿਲਾਂ ਹੀ ਗੱਲ ਕਰ ਲਈਏ ਕੁਐਸਚਨ ਆ ਹੋਰ ਦੇ ਟਾਈਮ ਤੇ ਹੀ ਆ ਜਿਹੜੇ ਇਧਰ 94 ਬੈਠੇ ਇਹਨਾਂ ਦਾ ਕੋਈ ਕਸੂਰ ਨਹੀਂ ਜੀ ਇਹ ਵੀ ਸਾਡੇ ਹੀ ਮਿੱਤਰ ਨੇ ਭਰਾ ਨੇ ਇਹਨਾਂ ਨੂੰ ਬਲਾਓ ਜ਼ਰੂਰ ਇਹਨਾਂ ਨੂੰ ਵੀ ਬਲਾਓ ਪਰ ਇੰਨਾ 94 ਨੂੰ ਵੀ ਵਾਰੀ ਦਿਓ ਜਿਹੜੇ ਇਧਰਲੇ ਮੈਂਬਰ ਆ ਬੀਬੀਆਂ ਆ ਸਾਡੇ ਭਰਾ ਆ ਜਿਹੜੀਆਂ ਬੀਬੀਆਂ ਉਹਨਾਂ ਦੇ ਹਸਬੈਂਡ ਤੇ ਜਿਹੜੇ ਭਰਾ ਆ ਉਹਨਾਂ ਦੀ ਵਾਈਫ ਉਹ ਡੀਕਦੇ ਰਹਿੰਦੇ ਟੀਵੀ ਤੇ ਵੀ ਸਾਡੇ ਵੀ ਕੋਈ ਨਾ ਕੋਈ ਬੋਲਣਗੇ ਜ਼ੀਰੋ ਆਰ ਚ ਆਲਾ ਕਿ ਜੀ ਸਮਝਿਆ ਰੱਖਣਗੇ ਤੁਸੀਂ ਇਧਰ ਨਹੀਂ ਜੇ ਟਾਈਮ ਦਿੰਦੇ ਇਧਰ ਸਾਰੇ ਬੁਲਾ ਦ ਅਮਰਾ ਦੇ ਦੱਸ ਦਿਓ ਸਾਨੂੰ ਇਹ ਵੀ ਜਾਣਕਾਰੀ ਹੈ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੀ ਪਿਛਲੇ ਤਿੰਨਾਂ ਚੌ ਸੈਸਰਾਂ ਚ ਵਾਰੀ ਨਹੀਂ ਆਈ ਹੈਗੇ ਇਹੋ ਜਿਹੇ ਬੰਦੇ ਦੇਖੋ ਸੁੱਚੇ ਮੂੰਹ ਹੀ ਜਾਂਦੇ ਆ ਕਰ ਮੈਂ ਇੱਕ ਗੱਲ ਤੁਹਾਨੂੰ ਦੱਸੇ ਬੈਠੋ ਤੁਸੀਂ ਫਿਰ ਹਣ ਦੱਸ ਦਿਓ ਤੁਸੀਂ ਬੜੇ ਪਿਆਰੇ ਹੋ ਸਭ ਤੋਂ ਸਮਾਰਟ ਹੋ ਸੋਹਣੇ ਹੋ ਬਹਿ ਜਾਓ ਬੜੇ ਸਮਾਰਟ ਕਹਿ ਕੇ ਨਾ ਫਲੋਸ ਲੈਂਦੇ ਜੇ ਤਾਂ ਵਾਰੀ ਫੇਰ ਨਹੀਂ ਆਉਂਦੀ ਉਹ ਹੁਣ ਗੱਲ ਮੈਂ ਤੁਹਾਨੂੰ ਨਾ ਦੋ ਤਿੰਨ ਦਾ ਮਿਲਿਆ ਹੋਇਆ ਤੇ ਮੈਂ ਤੁਹਾਨੂੰ ਹੁਣ ਵੀ ਕੀਤਾ ਮੈਂ ਸਪੀਕਰ ਸਾਹਿਬ ਸਾਨੂੰ ਵਾਰੀ ਦੇ ਦਿਆ ਕਰੋ ਤੁਸੀਂ ਕਿਹਾ ਵੀ ਹੱਥ ਖੜਾ ਕਰਦੇ ਹੋ ਤੁਸੀਂ ਸੋਹਣੇ ਬੜੇ ਉਹ ਸੋਹਣੇ ਦੀ ਤੂੰ ਇਪਲੋਥ ਲੈਂਦੀ। ਹਣ ਗੱਲ ਤਾਂ ਸੁਣ ਲਓ। ਗੱਲ ਤਾਂ ਸੁਣ। ਦੇਖੋ ਮੰਤਰੀ ਜੀ ਬੈਠੋ। ਜਿਹੜੇ ਮਾਣਯੋਗ ਮੰਤਰੀ ਸੇ ਬਾਹਰ ਹੁੰਦੇ ਨੇ ਉਹ ਕਿਸੇ ਵੀ ਸਮੇਂ ਬੋਲ ਸਕਦੇ ਆ। ਜਦੋਂ ਵੀ ਤੁਸੀਂ ਚਾਹੋ ਆਪਦੀ ਗੱਲ ਰੱਖ ਸਕਦੇ ਹੋ। ਦੂਜੀ ਗੱਲ ਜੇ ਤੁਸੀਂ ਡੈਮੋਕ੍ਰੇਸੀ ਨੂੰ ਚੰਗੀ ਤਰ੍ਹਾਂ ਚਲਾਉਣਾ ਹੈ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ। ਕਿ ਆਪੋਜੀਸ਼ਨ ਮਸਟ ਹੈਵ ਇਟ ਸੇ ਐਂਡ ਟ੍ਰੈਜ਼ਰੀ ਇਜ਼ ਆਲਵੇਜ਼ ਆਲਰੇਡੀ ਹੈਵਿੰਗ ਇਟਸ ਵੇ ਇੱਥੇ ਬੋਲਣਾ ਜਾਦਾ ਇੰਪੋਰਟੈਂਟ ਨਹੀਂ ਹੈ ਕੰਮ ਕਰਕੇ ਦਿਖਾਉਣਾ ਜਾਦਾ ਇੰਪੋਰਟੈਂਟ ਹੈ ਸੋ ਜੇ ਹੁਣ ਤੁਸੀਂ ਕੋਈ ਗੱਲ ਕਹਿਣਾ ਚਾਹੁੰਦੇ ਤਾਂ ਦੱਸੋ ਪਲੀਜ਼ ਸਪੀਕਰ ਇਹ ਵੀਡੀਓ ਬਣਾਉਣ ਦਾ ਕੋਈ ਮਤਲਬ ਨਹੀਂ ਹੈ ਇਹ ਨਹੀਂ ਕਿ ਆ ਪੀ ਇਹਨਾਂ ਨੂੰ ਮੇਰੇ ਭਰਾਵਾਂ ਨੂੰ ਟਾਈਮ ਨਹੀਂ ਦੇਣਾ ਟਾਈਮ ਦਿਓ ਪਰ ਥੋੜਾ ਜਿਹਾ ਇਹ ਵੀ ਪ੍ਰੋਟੋਕਾਲ ਬਣਾ ਲਓ ਜਦੋਂ ਇਹ ਭਰਾ ਸਾਡੇ ਵਾਕ ਆਊਟ ਕਰਕੇ ਚੱਲ ਜਾਂਦੇ ਆ ਵਾਕ ਆਊਟ ਕਰਕੇ ਚੱਲ ਗਏ ਜਦੋਂ 0 आर ਆ ਗਿਆ ਉਦੋਂ ਇਹ ਸਾਰੇ ਭਰਾ ਆ ਜਾਂਦੇ ਆ ਫਿਰ ਟਾਈਮ ਇਹਨਾਂ ਨੂੰ ਪਹਿਲਾਂ ਜਿਹੜੇ ਆ 6-7 ਬੈਠੇ ਰਹਿੰਦੇ ਆ ਨਾ ਮੈਨੂੰ ਸਾਡਾ ਟਾਈਮ ਵੀ ਇਹਨਾਂ ਨੂੰ ਦੇ ਦਿਆ ਕਰੋ ਜਿਹੜੇ ਬਹਿ ਕੇ ਗਵਰਨਰ ਡਰੈਸ ਹੁੰਦੇ ਆ ਜਿਹੜੇ ਮੁੱਦੇ ਦੀਆਂ ਗੱਲਾਂ ਕਰਦੇ ਆ ਸੌਂਦੇ ਆ ਉਹਨਾਂ ਨੂੰ ਟਾਈਮ ਵੱਧ ਦੇ ਦਿਆ ਕਰੋ ਪਰ ਥੋੜਾ ਜਿਹਾ ਪ੍ਰੋਟੋਕੋਲ ਨੂੰ ਆਪਾਂ ਇਹ ਇਹ ਹਮੇਸ਼ਾ ਵਿਚਾਰ ਕਰਦੇ ਰਹਿੰਦੇ ਨੇ ਬੜਾ ਕੀਮਤੀ ਸਮਾਂ ਜੇ ਕੋਈ ਮੁੱਦੇ ਦੀ ਗੱਲ ਕਰਨੀ ਹੈ ਚਲੋ 0 0 आर ਤੇ ਸਾਨੂੰ ਦੇ ਦਿਓਗੇ ਟਾਈਮ ਭੈ ਬੈਠੋ ਯਾਰ ਜੋ ਸਾਡਾ ਟਾਈਮ ਪੰਦਾ ਇੱਧਰ ਬੈਠੋ ਨਾ 93 ਨੂੰ ਦੇ ਕੇ ਜੋ ਇਹਨਾਂ ਦਾ ਭਰਾਵਾਂ ਦਾ ਪੰਦਾ ਇਹਨਾਂ ਨੂੰ ਵੀ ਟਾਈਮ ਦਿਓ ਮਾ ਜੋ ਮੰਤਰੀ ਜੀ ਤੁਹਾਡੇ ਕੋਲੇ ਕੁਐਸਚਨ ਰਿਲੇਟਡ ਕੋਈ ਗੱਲ ਹੈ ਪਲੀਜ਼ ਬੈਠੋ ਬੈਠੋ ਜੀ ਜਵਾਬ ਦਿਓ ਮੰਤਰੀ ਜਵਾਬ ਦਿਓ ਜਿਹੜਾ ਕੁਐਸਚਨ ਦਾ ਆਨਸਰ ਹੈ ਉਹ ਇਹਨਾਂ ਕੋ ਚੱਲ ਗਿਆ ਮੈਂਬਰ ਸਾਹਿਬ ਕੋ ਸਪਲੀਮੈਂਟਰੀ ਲੈਣਾ ਤੇ ਮੈਂ ਦੇ ਦਿੰਦਾ ਜੀ ਡਾਕਟਰ ਈਸ਼ਾਨ ਕੁਮਾਰ ਜੀ ਕੋਈ ਸਪਲੀਮੈਂਟਰੀ ਹੈ ਜੀ